ਜਿਹੜੀ ਵੀ ਸਟੇਜ ਤੇ ਮੈਨੂੰ ਇਹ ਸਪੀਕਰ ਸਾਹਿਬ ਮਿਲੇ, ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਘੇਰਦਾ ਰਿਹਾ, ਬਖਸ਼ਿਆ ਨਹੀਂ। ਮੈਂ ਕਿਹਾ ਸਪੀਕਰ ਹੋ ਤੁਸੀਂ ਉੱਥੇ ਸਾਡੇ ਲਈ, ਪਰ ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕਰੋ ਸਪੀਕਰ ਸਾਹਿਬ, ਚੰਗਾ ਨਹੀਂ। ਹਰ ਸਟੇਜ ਤੇ ਘੇਰਿਆ ਹੈ, ਪਰ ਹੁਣ ਇਹਨਾਂ ਨੂੰ ਮੈਂ ਪਤਾ ਨਹੀਂ ਢੀਠ ਆਖਾਂ ਕਿ ਇਹਨਾਂ ਦਾ ਕੋਈ ਅੰਦਰ ਹੈ ਹੀ ਇਸ ਤਰ੍ਹਾਂ ਦਾ ਬਰਦਾਸ਼ਤ ਵੀ ਬੰਦਾ ਬਰਦਾਸ਼ਤ ਕਰਨ ਦੀ ਸਮਰੱਥਾ ਰੱਖਦਾ। ਮੂੰਹ ਤੇ ਗੱਲ ਕਹਿਣੀ ਸੁਣ ਕੇ ਬਰਦਾਸ਼ਤ ਕਰਨੀ ਬਹੁਤ ਔਖੀ ਹੁੰਦੀ। ਔਰ ਫਿਰ ਇੱਕ ਦਿਨ ਸੰਧਵਾਂ ਸਾਹਿਬ ਵੀ ਨਜ਼ਰੀ ਚੜ ਗਏ। ਮੈਂ ਕਿਹਾ ਹੁਣ ਇਸ ਸਰਦਾਰ ਨੂੰ ਵੀ ਟੋਹ ਲਈਏ। ਸ਼ੁਰੂਆਤ ਕਿੱਥੋਂ ਹੋਈ? ਆ ਜਿੱਥੇ ਰਾਮ ਸ਼ਬਦ ਲਿਖ ਕੇ ਇੱਟਾਂ ਇਹ ਦਰਬਾਰ ਸਾਹਿਬ ਲਵਾ ਰਹੇ ਸੀਗੇ ਜੀ, ਕਿ ਆਉਣ ਵਾਲੇ 20 ਸਾਲਾਂ ਨੂੰ ਪੁੱਟ ਕੇ ਕਵਾਂਗੇ ਇੱਥੇ ਰਾਮ ਮੰਦਰ ਹੈ। ਉਸ ਕਰਤੂਤ ਨਾਲ ਲਵਾ ਰਹੇ ਸੀ ਰਾਮ ਇੱਟਾਂ ਸ਼ਬਦ ਲਿਖ ਕੇ। ਇਸੇ ਹੀ ਪੰਥਕ ਹੋਕੇ ਤੋਂ ਆਵਾਜ਼ ਦਿੱਤੀ, ਇਹ ਰਾਮ ਸ਼ਬਦ ਲਿਖੀਆਂ ਇੱਟਾਂ ਪੁੱਟ ਲਓ, ਨਹੀਂ ਤਾਂ ਅਸੀਂ ਪੁੱਟਣ ਆਵਾਂਗੇ। ਪੁਲਿਸ ਪ੍ਰਸ਼ਾਸਨ ਵੀ ਕਹਿੰਦਾ ਸੀ ਫਿਰ ਆਪੇ ਹੀ ਦੋ ਹੱਥ ਕਰ ਲਓ, ਅਸੀਂ ਤਾਂ ਨਹੀਂ ਆਉਂਦੇ, ਵੀ ਕਟਾਵਾਂਗੇ ਇਹਨਾਂ ਨੂੰ ਕੋਲ ਖਲੋ ਕੇ। ਤੇ ਜਿਹੜੇ ਸਾਡੇ ਜਥੇਬੰਦੀਆਂ ਸੀ ਉਹ ਕਹਿੰਦੇ ਵਡਾਲਾ ਬੜਾ ਬੁੜਕਦਾ ਹੈ, ਇਹਨੂੰ ਪੈ ਲੈਣ ਦੀ ਹੈ ਟਾਸਕ ਫੋਰਸ ਤੋਂ। ਇਸੇ ਹੀ ਜਗ੍ਹਾ ਤੇ ਸੁਖਮਨੀ ਸਾਹਿਬ ਦਾ ਪਾਠ ਕਰਕੇ ਉੱਠਿਆ ਸਾਂ। ਨਵੀਂ ਨਵੀਂ ਇਹਨਾਂ ਦੀ ਸਰਕਾਰ ਬਣੀ, ਧਿਆਨ ਚਲੇ ਗਿਆ ਵੀ ਇਹਨਾਂ 'ਚ ਸਿੱਖ ਬੰਦਾ ਕੌਣ ਹੋਊ ਜਿਹੜਾ ਕੋਈ ਮਾੜਾ ਮੋਟਾ ਗੁਰੂ ਘਰ ਦਾ ਅਦਬ ਕਰਨ ਵਾਲਾ ਹੋਊ, ਕਿਉਂਕਿ ਰਾਜਨੀਤੀ 'ਚ ਅਕਸਰ ਭੁੱਲ ਜਾਂਦੇ ਨੇ। ਧਿਆਨ ਗਿਆ, ਮੈਂ ਇੱਥੋਂ ਹੀ ਇਹਨਾਂ ਦਾ ਫੋਨ ਲੱਭ ਕੇ ਲਾ ਲਿਆ। ਮੈਂ ਕਿਹਾ ਨਵੀਂ ਸਰਕਾਰ ਬਣੀ, ਹੁਣ ਤੁਸੀਂ ਦੇਖ ਲਓ, 4 ਸਾਲ ਕੱਢ ਕੇ ਗੱਲ ਸੁਣਨੀ ਕਿ ਹੁਣੇ ਹੀ ਦੱਸੋ। ਕਹਿੰਦੇ ਵਡਾਲਾ ਸਾਹਿਬ, ਮੈਂ ਕਿਹਾ ਦਰਬਾਰ ਸਾਹਿਬ ਰਾਮ ਸ਼ਬਦ ਲਿਖੀਆਂ ਇੱਟਾਂ ਗੱਡੀਆਂ ਜਾ ਰਹੀਆਂ ਨੇ, ਕੀ ਕਰਨਾ ਏ? ਪਟਵਾਉਣੀਆਂ ਨੇ, ਹੋਰ ਕੀ ਕਰਨਾ ਏ? ਉੱਥੇ ਮੈਂ ਇਹਨਾਂ ਦੀ ਇਹ ਗੱਲ ਮੰਨਦਾ ਏ। ਇਹਨਾਂ ਨੇ ਉਸੇ ਵਕਤ ਪ੍ਰਸ਼ਾਸਨ ਦੀ ਡਿਊਟੀ ਲਾ ਕੇ 7-8 ਫੁੱਟ ਲੰਮਾ, ਚੌੜਾ, ਡੂੰਘਾ ਤੇ 15 ਫੁੱਟ ਲੰਮੀ ਗਲੀ ਸਾਰੀ ਪ੍ਰਸ਼ਾਸਨ ਨੂੰ ਕੋਲ ਖਲੋ ਕੇ ਪਟਵਾਈ ਸੀ। ਰਾਮ ਸ਼ਬਦ ਲਿਖੀਆਂ ਇੱਟਾਂ ਪੁੱਟੀਆਂ ਉਥੋਂ। ਔਰ ਜਿਹੜੀ ਵੀ ਸਟੇਜ ਤੇ ਮੈਨੂੰ ਇਹ ਸਪੀਕਰ ਸਾਹਿਬ ਮਿਲੇ, ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਘੇਰਦਾ ਰਿਹਾ, ਬਖਸ਼ਿਆ ਨਹੀਂ। ਮੈਂ ਕਿਹਾ ਸਪੀਕਰ ਹੋ ਤੁਸੀਂ ਉੱਥੇ ਸਾਡੇ ਲਈ, ਪਰ ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕਰੋ ਸਪੀਕਰ ਸਾਹਿਬ, ਚੰਗਾ ਨਹੀਂ। ਹਰ ਸਟੇਜ ਤੇ ਘੇਰਿਆ ਹੈ, ਪਰ ਹੁਣ ਇਹਨਾਂ ਨੂੰ ਮੈਂ ਪਤਾ ਨਹੀਂ ਢੀਠ ਆਖਾਂ ਕਿ ਇਹਨਾਂ ਦਾ ਕੋਈ ਅੰਦਰ ਹੈ ਹੀ ਇਸ ਤਰ੍ਹਾਂ ਦਾ ਬਰਦਾਸ਼ਤ ਵੀ ਬੰਦਾ ਬਰਦਾਸ਼ਤ ਕਰਨ ਦੀ ਸਮਰੱਥਾ ਰੱਖਦਾ। ਮੂੰਹ ਤੇ ਗੱਲ ਕਹਿਣੀ ਸੁਣ ਕੇ ਬਰਦਾਸ਼ਤ ਕਰਨੀ ਬਹੁਤ ਔਖੀ ਹੁੰਦੀ। ਇਹਨਾਂ ਨੂੰ ਪਤਾ ਵੀ ਲੱਗ ਜਾਂਦਾ ਸੀ ਫਲਾਣੇ ਥਾਂ ਵਡਾਲੇ ਨੇ ਕੀਰਤਨ ਕਰਨਾ ਹੈ। ਇਹ ਕਹਿੰਦੇ ਸੀ ਆਉਂਗਾ ਮੈਂ ਜ਼ਰੂਰ, ਮੈਨੂੰ ਹੁਣ ਕੁਝ ਸੁਣਨਾ ਪਊ ਉੱਥੋਂ। ਉਹਨਾਂ ਨੂੰ ਕਹਿ ਦਿੰਦੇ ਸੀ ਪਰ ਮੈਂ ਆਵਾਂਗਾ, ਸੁਣਾਂਗਾ। ਮੈਂ ਕਿਹਾ ਇੱਕ ਪਾਸਾ ਤੁਹਾਨੂੰ ਕਰਨਾ ਹੋਊ। ਔਰ ਅੱਜ ਬਾਬਾ ਸੇਵਾ ਸਿੰਘ ਜੀ ਹੋਣੀ ਉਹਨਾਂ ਸਾਰਿਆਂ ਦੀ ਹਾਜ਼ਰੀ 'ਚ ਇਹਨਾਂ ਨੇ ਅੱਜ ਇਹ ਪੰਚਾਇਤ ਨੂੰ ਵੇਖ ਕੇ ਇੱਥੇ ਆਏ ਨੇ। ਪਹਿਲਾਂ ਨਹੀਂ ਆਏ 5 ਸਾਲ, ਇਹ ਤੁਹਾਡੇ ਹਰੇ ਝੰਡਿਆਂ ਨੇ ਲਿਆਂਦੇ। ਵੀ ਇਹ ਜਿੱਥੇ ਹਰਿਆਵਲਤਾ ਲਿਆਉਂਦੇ ਫਿਰ ਸੁੱਕਣ ਨਹੀਂ ਦਿੰਦੇ ਉੱਥੋਂ ਨਿਕਾਲ। ਤੇ ਮੈਂ ਰਾਤੀ ਵੀ ਵੇਖ ਰਿਹਾ ਸੀ, ਸਰਕਾਰ ਬੈਠੀ ਆ, ਸੁਣ ਲੈ, ਉਹਨਾਂ ਚੋਂ ਝੋਲੇ ਪਾਏ ਹੋਏ ਮੋਢਿਆਂ ਤੇ, ਹੱਥਾਂ 'ਚ ਝੰਡੀਆਂ। ਮੈਂ ਕਿਹਾ ਚੱਲੇ ਕਿੱਥੇ ਹੋ? ਕਹਿੰਦੇ ਇੱਥੇ ਨਹੀਂ ਸੌਣਾ, ਸਰਕਾਰ ਫੜ ਲੂ। ਸੌਣਾ ਕਿੱਥੇ ਆ? ਵੇਹਨੇ ਕੋਈ ਨੁੱਕਰ ਨਾਕਰ 'ਚ ਵੜ ਕੇ। ਤੇ ਸਵੇਰੇ ਕਿੱਥੇ ਹੋਵੋਗੇ? ਕਹਿੰਦੇ ਝੰਡਾ ਗੱਡ ਕੇ ਜੰਗ 'ਚ ਹੋਵਾਂਗੇ। ਤੇ ਅਸੀਂ ਤਿਆਰੀ ਕਰਕੇ ਆਏ ਆ, ਆਰ ਪਾਰ ਦੀ ਲੜਾਈ ਲੜਾਂਗੇ, ਹੁਣ ਇੱਕ ਪਾਸਾ ਕਰਕੇ ਹੀ ਜਾਵਾਂਗੇ। ਇਹ ਇਹਨਾਂ ਕਿਸਾਨ ਭਰਾਵਾਂ ਦੇ ਰਾਤੀ ਬੋਲ ਸਨ। ਵਡਾਲਾ ਸਾਹਿਬ ਹੁਣ ਫਿਕਰ ਨਾ ਕਰਿਓ। ਤੇ 7 ਤਰੀਕ ਦੀ ਮਹਾ ਪੰਚਾਇਤ ਬੁਲਾਈ ਗਈ ਤੇ ਪੰਥਕ ਹੋਕੇ ਵੱਲੋਂ ਸਿੱਖਾਂ ਦੇ ਸੁਭਾਅ ਤੇ ਸਿੱਖਾਂ ਦੇ ਫਲਸਫੇ ਮੁਤਾਬਕ ਅਸੀਂ ਕਦੇ ਗੱਲਬਾਤ ਤੋਂ ਨਹੀਂ ਭੱਜੇ, ਅਸੀਂ ਕਦੇ ਘਰ ਆਏ ਨੂੰ ਅਪਸ਼ਬਦ ਨਹੀਂ ਕਹਿੰਦੇ। ਮੂੰਹ ਤੇ ਸੱਚ ਕਹਿਣਾ ਸਾਡੀ ਫਿਤਰਤ ਹੈ, ਸੀ, ਹੈ, ਰਹੇਗੀ ਜਿੰਨਾ ਚਿਰ ਸਰੀਰ 'ਚ ਪ੍ਰਾਣ ਚੱਲਦੇ ਨੇ। ਤੇ ਮੈਂ ਅਗਲਾ ਜਿਹੜੀ ਗੱਲ ਰੱਖਣ ਲਈ ਇਹ ਸਰਕਾਰ ਵੱਲੋਂ ਨੁਮਾਇੰਦੇ ਜਿਹੜੇ ਇੱਥੇ ਆਏ ਨੇ ਪੰਥਕ ਹੋ ਜੀਓ ਆਇਆਂ ਆਖਦਾ ਹੋਇਆ, ਉਹ ਸਾਡਾ ਪੱਖ ਤਾਂ ਅਸੀਂ ਤੁਹਾਡੇ ਅੱਗੇ ਰੱਖ ਦਿੱਤਾ। ਹੁਣ ਸਰਕਾਰ ਦਾ ਰਵੱਈਆ ਕੀ ਹੈ ਇਹ ਹੁਣ ਸਪੀਕਰ ਸਾਹਿਬ ਦੱਸਣ, ਹਰਜੋਤ ਸਿੰਘ ਦੱਸਣ, ਨਿੱਜਰ ਸਾਹਿਬ ਦੱਸਣ, ਤੇ ਇਹਨਾਂ ਨੂੰ ਸੁਣਨ ਤੋਂ ਬਾਅਦ ਇਹ ਪੰਥ ਦਾ ਫੈਸਲਾ ਕੀ ਹੋਊ। ਉਹ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ, ਬਾਬਾ ਸਰਬਜੋਤ ਸਿੰਘ ਜੀ ਬੇਦੀ ਸਾਡੇ ਵੱਡੇ ਵਡੇਰੇ ਨੇ, ਔਰ ਜਗਜੀਤ ਸਿੰਘ ਜੀ ਡੱਲੇਵਾਲ ਕਿਸਾਨ ਆਗੂ, ਫੈਸਲਾ ਹੁਣ ਮੇਰਾ ਨਹੀਂ, ਅੱਗੇ ਤੇ ਤੁਸੀਂ ਵਡਾਲੇ ਨੂੰ ਚੁੱਪ ਕਰਾ ਸਕਦੇ ਸੀ, ਹੁਣ ਨਹੀਂ ਹੋਣਾ। 5 ਸਾਲ ਤੋਂ ਝੰਡਾ ਚੱਕੀ ਰੱਖਿਆ, ਮੈਂ ਇੰਨਾ ਕੀ ਕਰ ਸਕਦਾ ਸੀਗਾ? ਉਹ ਕਹਿੰਦੇ ਕਿੰਨਾ ਕੁ ਲੜੇਗਾ? ਕਹਿੰਦਾ ਜਿੰਨਾ ਚਿਰ ਮਰ ਨਹੀਂ ਜਾਂਦਾ ਚੱਕ ਕੇ ਹੀ ਰੱਖੂੰ, ਤੇ ਜਦੋਂ ਸਵਾਸ ਮੁੱਕ ਗਏ ਉਦੋਂ ਫਿਰ ਜਿਹਦਾ ਨਿਸ਼ਾਨ ਤੇ ਜਿਹਦਾ ਝੰਡਾ ਹੈ ਉਦੋਂ ਫਿਰ ਉਹੀ ਵੇਖੂ। ਤੇ ਮੈਂ ਅਗਲੀ ਕਾਰਵਾਈ ਲਈ ਸਟੇਜ ਸੈਕਟਰੀ ਸਾਹਿਬ ਨੂੰ ਬੇਨਤੀ ਕਰਦਾ ਸਟੇਜ ਤੇ ਆਉਣ। ਅਸੀਂ ਕਿਸਾਨ ਭਰਾਵਾਂ ਨੂੰ ਸਟੇਜ ਇਸ ਕਰਕੇ ਦਿੱਤੀ ਸੀ, ਸਾਡੇ ਕੁਝ ਬੰਦੇ ਕਹਿੰਦੇ ਵਡਾਲਾ ਸਟੇਜ ਨਹੀਂ ਕਿਸੇ ਨੂੰ ਦਿੰਦਾ। ਮੈਂ ਕਿਹਾ ਨਹੀਂ, ਅਸੀਂ ਸਟੇਜ ਵੀ ਦਿੱਤੀ, ਅਸੀਂ ਪੰਥਕ ਹੋਕੇ ਦੀ ਜਗ੍ਹਾ ਵੀ ਛੱਡੀ, ਅਸੀਂ ਹਰ ਗੱਲ ਤੁਹਾਡੇ ਤੇ ਰੱਖ ਦਿੱਤੀ ਹੈ, ਫੈਸਲਾ ਵੀ ਤੁਸੀਂ ਕਰਕੇ ਜਾਇਓ, ਕਿੱਡੀ ਕੁ ਗੱਲ ਹੈ। ਪਰ ਫੈਸਲਾ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਹੋਊ। 5 ਸਾਲਾਂ ਤੋਂ ਬੈਠੇ ਹੋਏ ਆ ਤੇ ਹੁਣ ਕਿੱਥੇ ਜਾ ਕੇ ਗੱਲ ਨਿਬੜੂ, ਇਹ ਹੁਣ ਤੁਹਾਡੀ ਮਹਾ ਪੰਚਾਇਤ ਨੇ ਫੈਸਲਾ ਲੈਣਾ ਹੋਊ।
ਇੱਕ ਮੈਟਰ ਤੱਕ ਰੱਖ ਦਿਓ ਕਿ ਤੁਹਾਡੀ ਮੰਗ ਕੀ ਹੈ।
ਅਸੀਂ ਹੁਣ ਮੰਗ ਤੋਂ ਤਾਂ ਬਾਬਾ ਜੀ ਹੋਣਾਂ ਦਾ ਭੁਝੰਗੀ ਸਾਡਾ ਭਰਾ ਜਿਉਂਦਾ ਰਹੇ, ਸਤਿਗੁਰੂ ਚੜ੍ਹਦੀ ਕਲਾ ਬਖਸ਼ੇ ਸਾਡੇ ਵੀਰ ਨੂੰ, ਵੱਡੀਆਂ ਸੇਵਾਵਾਂ ਨਿਭਾਉਂਦੇ ਆ। ਸਮਾਂ ਆਉਣ ਤੇ ਬਹੁਤ ਕੁਝ ਲਿਖਿਆ ਜਾਣਾ ਹੈ, ਬੋਲਿਆ ਜਾਣਾ ਹੈ। ਕਹਿੰਦੇ ਕਿ ਸਾਡੀ ਜਿਹੜੀ ਅੱਜ ਦੀ ਗੱਲ ਹੈ ਉਹ ਕਿੱਥੇ ਹੋਊ? 328 ਪਾਵਨ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚੋਰੀ ਵੇਚ ਦਿੱਤੇ ਨੇ। ਇਹ ਗੁਰੂ ਸਾਹਿਬ ਦੀ ਆਇਡੈਂਟੀਟੀ ਤੇ ਅਟੈਕ ਹੈ, ਅਪਰਾਧਿਕ ਮਾਮਲਾ ਹੈ, ਸੰਗੀਨ ਅਪਰਾਧ ਹੈ, ਫੌਜਦਾਰੀ ਮੁਕੱਦਮੇ ਦਰਜ। ਦੂਸਰੀ ਗੱਲ, 350 ਸਾਲ ਸਰਕਾਰ ਨੇ ਵੀ ਮਨਾਇਆ, ਪੰਥ ਨੇ ਵੀ ਮਨਾਇਆ ਹੈ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ ਗੁਰੂ ਸਾਹਿਬਾਂ ਦੀ ਕਿਰਦਾਰ ਕੁਸ਼ੀ ਜੇ ਕਿਸੇ ਨੇ ਕੀਤੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਤਾਨਾਸ਼ਾਹੀ ਲੋਕਾਂ ਨੇ ਕੀਤੀ। ਗੁਰੂ ਸਾਹਿਬ ਨੂੰ, ਉਹਦੇ ਇਤਿਹਾਸ ਨੂੰ ਗੰਦਲਾ ਕਲੰਕਿਤ ਕੀਤਾ ਗਿਆ ਹੈ, ਜਿਹੜਾ ਯੂਨੀਵਰਸਿਟੀਆਂ 'ਚ ਪੜ੍ਹਾਇਆ ਜਾ ਰਿਹਾ ਹੈ। ਸਕੂਲ ਵਿੱਚ, ਯੂਨੀਵਰਸਿਟੀ 'ਚ ਸਾਰੇ ਜਾਂਦੇ ਨੇ, ਗੁਰਦੁਆਰੇ 'ਚ ਸਾਰੇ ਨਹੀਂ ਜਾਂਦੇ। ਇਸ ਲਈ ਉਹ ਕਿਤਾਬਾਂ ਨੂੰ ਨਸ਼ਟ ਕਰਨਾ, ਦੋਸ਼ੀਆਂ ਖਿਲਾਫ ਮੁਕੱਦਮਾ ਦਰਜ ਕਰਨਾ, ਅਗਲੀ ਜਿਹੜੀ ਗੱਲ ਉਹ ਕਿਤਾਬਾਂ ਸੋਧ ਕੇ ਲਿਖਣੀਆਂ, ਉਹਨਾਂ ਨੂੰ ਹਰੇਕ ਸਿੱਖਿਆ ਵਿਭਾਗ ਦੇ ਵਿੱਚ ਲਾਗੂ ਕਰਾਉਣਾ ਤੇ ਪੜ੍ਹਾਉਣਾ, ਉਹ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਤੇ ਇਸ ਇਕੱਠ ਵਿੱਚ ਐਦ ਕਰਦੇ ਹਾਂ ਕਿ ਅਸੀਂ ਇਹਨੂੰ ਲਾਗੂ ਕਰਨ ਤੋਂ ਬਿਨਾਂ ਪਿੱਛੇ ਨਹੀਂ ਹਟਾਂਗੇ।
ਇਹ ਦੋ ਗੱਲਾਂ ਮੁੱਖ ਨੇ ਜੀ। ਔਰ ਜਿਹੜੀ ਅਗਲੀ ਲਿਸਟ ਆ ਉਹ ਇਸ ਕਰਕੇ ਦੇ ਰਹੇ ਆ, ਮੈਂ ਦੱਸੂਗਾ ਬਾਅਦ ਚ। ਅੱਜ ਸਪੀਕਰ ਕਾਬੂ ਆਇਆ, ਅੱਜ ਫਿਰ ਚੰਗੀ ਤਰ੍ਹਾਂ ਤਸੱਲੀ ਵੀ ਤੇ ਹੋਣੀ ਚਾਹੀਦੀ ਆ ਨਾ। 5 ਸਾਲ ਦੇ ਬੈਠੇ ਹੋਏ ਆ ਅਸੀਂ, ਇੱਥੇ ਹੀ ਕਰੋਨਾ ਕੱਢਿਆ, ਨਾ ਕਰੋਨਾ ਹੋਇਆ ਤੇ ਨਾ ਕੋਈ ਕਰੋਨੇ ਨਾਲ ਮਰਿਆ ਤੇ ਨਾ ਕਿਸੇ ਨੇ ਮਰਨਾ ਤੇ ਨਾ ਸਾਡੇ ਲਈ ਹੈ। ਉਹ ਇਸ ਕਰਕੇ ਕਹਿੰਦੇ ਲੇਟ ਫੀਸ ਵੀ ਲੱਗ ਜਾਂਦੀ ਹੁੰਦੀ ਨਾਲ, ਲੇਟ ਫੀਸ, ਤੇ ਜਿਹੜਾ ਤਰੀਕ ਤੋਂ ਖੁੱਝ ਜਾਏ ਉਹਨੂੰ ਜੁਰਮਾਨਾ ਵੀ ਪੈ ਜਾਂਦਾ। ਹੁਣ ਇੱਥੇ ਜਿਹੜਾ ਜੁਰਮਾਨਾ ਹੈ ਉਹ ਗੁਰੂ ਪੰਥ ਵੱਲੋਂ, ਮਹਾਪੰਚਾਇਤ ਵੱਲੋਂ ਹੋਣਾ ਹੈ। ਉਹ ਕੀ ਕੀ ਹੋਊ ਉਹ ਲਿਸਟ ਮੈਂ ਬਾਅਦ ਵਿੱਚ ਪੜ੍ਹ ਦਿਆਂਗਾ ਜੀ। ਤੇ ਆਹ ਦੋ ਗੱਲਾਂ ਜਿਹੜੀਆਂ ਮੁੱਖ ਨੇ ਅੱਜ ਦੇ ਪੰਥਕ ਇਕੱਠ ਮਹਾਪੰਚਾਇਤ ਦੇ ਵਿੱਚ, ਇਹਦੇ ਲਈ ਆਓ ਸਰਕਾਰ ਅੱਜ ਤੁਹਾਡੇ ਕੋਲ ਚੱਲ ਕੇ ਆਈ ਹੈ ਤੇ ਡੱਲੇਵਾਲ ਸਾਹਿਬ ਹੋਣਾਂ ਦਾ ਹੁਕਮ ਸੀ ਸਰਕਾਰ ਦੀ ਗੱਲ ਸੁਣ ਲਓ, ਫਿਰ ਅਸੀਂ ਫੈਸਲਾ ਕਰਾਂਗੇ ਅਸੀਂ ਕੀ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।